ਕਹਿੰਦੀ ਆਗਿਆ ਦੇਖਾਂਗੇ, ਕੁਝ ਕਹਿੰਦੇ ਠੀਕ ਹੈ ਬਿੱਲ ਹੈ, ਕਿਵੇਂ ਦੇਖਦੇ ਹੋ?
ਕਿਹੜੀ ਕਾਂਗਰਸ, ਕਿਹੜੀ ਕਾਂਗਰਸ? ਹਾਂਜੀ, Thank you so much ਜੀ, thank you, thank you, thank you so much, thank you.
ਜਨਮ ਦਿਨ ਦੀਆਂ ਮੁਬਾਰਕਾਂ।
Congress ਉਹੀ ਜੀ ਜਿਹੜੀ ਹੈਗੀ ਹੈ।
ਮੇਰਾ ਖਿਆਲ ਜਿਹੜੀ ਹੈ ਕਾਂਗਰਸ ਅੱਗੋਂ ਇਹ ਵੀ ਨਹੀਂ ਰਹਿਣੀ, ਜੇ ਤੁਹਾਡਾ ਪਿਆਰ ਮਿਲਦਾ ਰਿਹਾ ਇਸੇ ਤਰ੍ਹਾਂ। ਅੱਜ ਜਿਹੜੀ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਹਦੇ ਫੋਰਥ ਪਿਲਰ ਮੀਡੀਆ, ਤੁਹਾਡਾ ਸਾਰੇ ਜਿੰਨੇ ਭਾਵੇਂ ਅਖਬਾਰਾਂ ਵਾਲੇ ਨੇ, ਭਾਵੇਂ ਚੈਨਲ ਵਾਲੇ ਨੇ, ਤੁਹਾਡਾ ਬਹੁਤ ਵੱਡਾ ਰੋਲ ਰਿਹਾ। ਸਪੈਸ਼ਲ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦਾ ਕਿ ਸਾਡੇ ਕੀਤੇ ਹੋਏ ਕੰਮਾਂ ਨੂੰ ਤੁਸੀਂ Punjab ਦੇ ਆਵਾਮ ਤੱਕ ਪਹੁੰਚਾਉਂਦੇ ਹੋ, Punjab ਦੇ ਲੋਕਾਂ ਤੱਕ ਪਹੁੰਚਾਉਂਦੇ ਹੋ। Thank you so much.
Bajwa ji ਕਹਿ ਰਹੇ
ਨੂੰ ਲੈ ਕੇ ਸਵਾਲ ਕੀਤੇ ਜਾ ਰਹੇ ਨੇ। ਖੇਤੀ ਦੀ ਜਿਹੜੀ ਮੰਡੀ ਨੀਤੀ ਦਾ ਰੈਜ਼ੋਲੂਸ਼ਨ ਅੱਜ ਸੈਸ਼ਨ ਦੇ ਵਿੱਚ ਆ ਰਿਹਾ ਹੈ, ਉਸ ਨੂੰ ਵਿਰੋਧੀ ਧਿਰ ਇਹ ਕਹਿ ਰਹੀ ਹੈ ਵੀ ਉਸ ਦੇ ਉੱਪਰ ਵਿਚਾਰ ਵਟਾਂਦਰਾ ਕਰੋ, ਔਰ ਅੱਜ ਇਸ ਨੂੰ ਵਿਚਾਰਨ ਦੀ ਲੋੜ ਕੀ ਪੈ ਗਈ ਜਦੋਂ ਪਹਿਲਾਂ ਹੀ ਤੁਸੀਂ ਕੇਂਦਰ ਨੂੰ ਇਸ ਨੂੰ ਰੱਦ ਕਰਕੇ ਭੇਜ ਦਿੱਤਾ?
ਦੇਖੋ, ਦੋ ਚੀਜ਼ਾਂ ਨੇ। ਕਾਂਗਰਸ ਸਰਕਾਰ ਨੇ, ਭਾਵੇਂ ਅਕਾਲੀ ਦਲ ਹੈ, ਭਾਵੇਂ BJP ਦੇ ਲੋਕਾਂ ਨੇ, ਜਦੋਂ ਕਿਸਾਨ ਨੂੰ ਬਚਾਉਣ ਦੀ ਜ਼ਰੂਰਤ ਸੀਗੀ ਉਦੋਂ ਤਾਂ ਮੈਦਾਨ ਛੱਡ ਕੇ ਸਾਰੇ ਭੱਜਦੇ ਰਹੇ ਆ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਤੇ ਇਹਨਾਂ ਨੂੰ ਸਭ ਚੀਜ਼ਾਂ ਯਾਦ ਆ ਗਈਆਂ ਨੇ। ਸਾਡੇ ਕੰਪੀਟੈਂਟ ਨੇ ਸਾਰੇ ਮਿਨਿਸਟਰ ਸਾਹਿਬਾਨ, ਸੀਐਮ ਸਾਹਿਬਾਨ, ਔਰ ਸਭ ਵਧੀਆ ਅੱਛਾ ਯੋਗ ਉਪਰਾਲਾ ਕਰਨਗੇ। ਮੈਂ ਖੁਦ ਕਿਸਾਨ ਪੁੱਤ ਹਾਂ। ਮੇਰੇ ਖਿਆਲ ਮੈਂ 25 ਸਾਲ ਆਪਣੇ ਹੱਥਾਂ ਨਾਲ ਟਰੈਕਟਰ ਚਲਾਇਆ, ਇਹਨਾਂ ਤੋਂ ਜ਼ਿਆਦਾ ਮੈਂ ਕਿਸਾਨੀ, ਮੇਰੇ ਅੰਦਰ ਦਰਦ ਹੈ। ਮੈਂ ਛੋਟੇ ਵੀਰ ਆਪਣੇ ਹੱਥਾਂ ਨਾਲ ਆਲੂ ਬੀਜੇ, ਆਲੂ ਚੜਾਏ, ਕਣਕਾਂ ਕੱਟੀਆਂ, ਔਰ ਥ੍ਰੈਸ਼ਰ ਤੇ ਚਾਰ ਚਾਰ ਦਿਨ ਅਸੀਂ ਦੱਥੇ ਵੀ ਲਾਏ, ਰੁੱਗ ਲਾਏ। ਇਹਨਾਂ ਲੋਕਾਂ ਨੂੰ ਕੀ ਪਤਾ? ਇਹ ਤਾਂ ਏਸੀ ਕਮਰੇ 'ਚ ਏਸੀ ਬੁਆਏ, ਏਸੀ ਕਮਰੇ ਜੰਮੇ ਹੋਏ ਲੋਕ ਨੇ, ਜਿਨ੍ਹਾਂ ਨੇ ਗਰਮੀ ਦੀ ਧੁੱਪ ਨਹੀਂ ਸਹਾਰੀ। ਉਹ ਇਹੋ ਜਿਹੀ ਵਿਧਾਨ ਸਭਾ ਸਾਡੀ ਪਵਿੱਤਰ ਸਥਾਨ 'ਚ ਆ ਕੇ ਇਹੋ ਜਿਹੀਆਂ ਗੱਲਾਂ ਕਰਦੇ ਨੇ। ਇਹਨਾਂ ਨੂੰ ਆਪਣੇ ਪੀੜੇ ਥੱਲੇ ਪਹਿਲਾਂ ਸੋਟਾ ਮਾਰਨਾ ਚਾਹੀਦਾ।
ਬਾਜਵਾ ਸਾਹਿਬ ਅੱਜ ਫਿਰ ਐਲੀਗੇਸ਼ਨ ਲਾ ਰਹੇ ਨੇ, ਕਹਿੰਦੇ ਮਾਈਨਿੰਗ ਹੋ ਰਹੀ ਹੈ, ਬਨੂੜ ਦਾ ਵੀ ਉਹਨਾਂ ਨੇ ਜ਼ਿਕਰ ਕੀਤਾ।
ਦੇਖੋ, ਗੱਲ ਇਹ ਹੈ ਜੀ, ਜਿਹੜੇ ਬਾਜਵਾ ਸਾਹਿਬ ਨੇ, ਮੈਂ ਹੁਣ ਕੱਲ ਵੀ ਕਹਿ ਕੇ ਗਿਆ ਸੀ, ਮੇਰਾ ਵੱਡਾ ਭਰਾ ਆ। ਮੈਂ ਤਾਂ ਇੱਥੇ ਜਦੋਂ ਵਿਧਾਨ ਸਭਾ ਤੋਂ ਪਹਿਲੀ ਵਾਰੀ ਆਇਆ ਸੀਗਾ, ਮੈਂ ਸੋਚਿਆ ਸੀ ਕਿ ਇਹ ਵੱਡੇ ਵੱਡੇ ਲੀਡਰ ਆਉਂਦੇ ਨੇ ਜੀ, ਵੱਡੇ ਵੱਡੇ ਲੀਡਰ, ਵੱਡੇ ਲੀਡਰ ਉਹ ਆਉਂਦੇ ਨੇ, ਉਹਨਾਂ ਤੋਂ ਮੈਂ ਕੁਝ ਸਿੱਖਾਂਗੇ, ਸਿੱਖ ਕੇ ਲੈ ਜਾਵਾਂਗੇ ਔਰ Punjab ਦੇ ਲੋਕਾਂ ਲਈ ਅਸੀਂ ਕੋਈ ਵਧੀਆ ਕਰਾਂਗੇ। ਇਹ ਲੋਕਾਂ ਨੂੰ ਸਿਰਫ ਮਾਈਨਿੰਗ ਯਾਦ ਆਉਂਦੀ ਹੈ। ਮੈਂ ਇਹਨੂੰ ਪੁੱਛਣਾ ਚਾਹੁੰਦਾ, ਜਦ ਤੁਹਾਡੀ ਕਾਂਗਰਸ ਸਰਕਾਰ ਸੀਗੀ, ਆਹ ਸਾਡੇ ਦੂਰ ਨਾਲ ਛੱਤ ਬੀੜੀ ਦੇਖੋ, 70-70 ਫੁੱਟ ਕੇ ਇਹਨਾਂ ਦੇ ਮਿਨਿਸਟਰ ਐਮਐਲਏ ਨੇ ਪੱਟ ਕੇ ਸਿੱਟਤਾ। ਸਾਡੇ ਟਾਈਮ ਦੇ ਵਿੱਚ ਆ ਜਿਹੜਾ ਮਾਈਨਿੰਗ ਡਿਪਾਰਟਮੈਂਟ ਨੇ ਸਾਰਾ ਸਰਵੇ ਕੀਤਾ, ਇੱਕ ਤਸਲਾ ਵੀ ਰੇਤੇ ਦਾ ਕਿਤੋਂ ਨਹੀਂ ਪੱਟਿਆ।
ਰੰਧਾਵਾ ਜੀ, ਉਹ ਇਸ ਕਰਕੇ ਇੰਪੋਰਟੈਂਟ ਹੈ ਕਿਉਂਕਿ ਉਹ ਕਹਿ ਰਹੇ ਨੇ ਕਿ ਇੱਕ ਮੰਤਰੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਰਿਸ਼ਤੇਦਾਰਾਂ
ਦੇਖੋ, ਦੋ ਦੋ ਚੀਜ਼ਾਂ ਨੇ ਜੀ। ਮੰਤਰੀ ਦਾ ਕਿਹਦਾ ਨਾਂ ਲੈਂਦੇ ਨੇ ਤਾਂ ਮੈਂ ਕਹਿੰਦਾ ਬਾਜਵਾ ਸਾਹਿਬ ਮੰਤਰੀ ਦਾ ਨਾਂ ਜਨਤਕ ਕਰਨ ਔਰ ਜਾ ਕੇ ਇਹ ਜਿਹੜਾ ਸਵਾਲ ਤੁਸੀਂ ਮੈਨੂੰ ਪੁੱਛ ਰਹੇ ਹੋ, ਉਹ ਮੰਤਰੀ ਸਾਹਿਬ ਨੂੰ ਪੁੱਛੋ, ਕਿਉਂਕਿ ਮੈਂ ਡੇਰਾਬੱਸੀ ਹਲਕੇ ਤੋਂ ਆਉਣਾ। ਡੇਰਾਬੱਸੀ ਹਲਕੇ ਬਾਰੇ ਜੋ ਵੀ ਤੁਸੀਂ ਪੁੱਛੋਗੇ ਦੱਸਾਂਗਾ। ਕਿਸਾਨ ਪੁੱਤ ਆ, ਕਿਸਾਨ ਨੀਤੀ ਬਾਰੇ ਵੀ ਜਾਣਦਾ। ਧੰਨਵਾਦ ਜੀ।